ਆ ਨਵੇਂ ਪਟੇ ਸ਼ੁਰੂ ਕਰਤਾ, ਤਕੜਾ ਕੰਮ ਆ। ਦੇਖੋ ਕੀ ਬਣਦਾ ਹੁਣ।
ਮੁੰਡੀਆਂ ਦੇ ਸਿੰਘ ਫਲ ਰਹੀਆਂ।
ਹਾਂ, ਬੈਗ ਚੜੂ ਮੈਨੂੰ ਤਾਂ ਲੱਗਦਾ ਇਹ ਬੈਗ ਚੜੂਗੀ, ਬਿਲਕੁਲ ਹਰੀ ਆ।
ਬੈਗ ਜ਼ਰੂਰ ਬੈਗ।
ਇਹੀ ਇਹਨੇ ਵਿਕ ਜਾਣੀ ਆ ਨਾਲ ਦੀ ਨਾਲ, ਸੈਲਰ ਨੂੰ ਹੋ ਜਾਣਾ ਇਹਨੇ ਸਿੱਧਾ ਇੱਥੋਂ ਸੈਲਰਾਂ ਦੇ ਵਿੱਚ। ਲਓ ਵੀ ਮਿੱਤਰੋ, ਗੇੜਾ ਰਹਿ ਗਿਆ ਲਾਸਟ ਤੇ ਆਹ ਲਓ ਨਿਬੜ ਗਿਆ ਕੰਮ ਆਪਣਾ। ਮੀਂਹ ਪੈ ਗਿਆ ਸਾਡਾ ਸੀ, ਇੱਧਰ ਪਾਣੀ ਖੜਾ, ਇੱਧਰ ਝੋਨਾ ਵੀ ਖੜਾ ਹੋਇਆ ਤੇ ਉਧਰੋਂ ਕੰਮ ਫਤਿਹ ਕਰਕੇ ਤੇ ਆਹ ਟਰਾਲੀ ਭਰੀ ਖੜੀ ਆ, ਇਹਦੇ ਵਿੱਚ ਉਲਟਾ ਦਿੰਦੇ। ਹੁਣ ਆਊ ਲਾ ਕੇ ਟਾਪ ਗੇਅਰ ਸਿੱਧਾ ਹੀ ਇੱਧਰ ਨੂੰ। ਇੱਕ ਉੱਧਰ ਚੱਲੀ ਜਾਂਦੀ ਆ, ਉਹ ਜੋਰਾਂ ਸ਼ੋਰਾਂ ਤੇ ਕੰਮ ਚੱਲੀ ਜਾਂਦਾ, ਉਹ ਸਾਹਮਣੇ ਚੱਲੀ ਜਾਂਦੀ ਆ। ਇੱਧਰ ਨਾਲ ਨਾਲ ਫੱਕ ਲਾਈ ਵੀ ਪਈ ਆ ਨਵੀਂ ਜਿਹੜੀ ਗਾਂਹ ਲਾਉਣੀ ਆ। ਆਹ ਫੌਜੀਆਂ ਦੇ ਟੈਂਕ ਵਾਂਗੂ ਆਉਂਦੀ ਆ, ਫੌਜੀਆਂ ਦੇ ਟੈਂਕ ਵਾਂਗੂ ਆਉਂਦੀ ਆ ਇਹ। ਸਵੇਰੇ ਪੂਰੇ ਜੋਰਾਂ ਦਾ ਮੀਂਹ ਸੀਗਾ ਤੇ ਬਸ ਜਦੋਂ ਵੀ ਧੁੱਪ ਨਿਕਲੇ ਉਹਦੇ ਨਾਲ ਦੀ ਨਾਲ ਚਲਾ ਲੈਂਦਾ। ਆ ਪਾਵਰ ਤੇ ਆ ਸਾਰਾ ਹੁਣ ਸਿਸਟਮ ਇਹਦਾ, ਜਿੱਥੇ ਲੈ ਕੇ ਜਾਣਾ ਟਰਾਲੀ ਬਾਹਰ ਰਹੀ ਜਾਂਦੇ ਆ ਤੇ ਮਸ਼ੀਨ ਆਪੇ ਆ ਕੇ ਆ ਜਾਂਦੀ ਆ ਸਿਰੇ 'ਚ ਕਿਨਾਰਿਆਂ ਤੇ। ਤੇ ਨਾਲ ਦੀ ਨਾਲ ਹੀ ਇਹ ਤੁਲ ਜਾਣੀ ਆ, ਇਹਦੇ ਉੱਤੇ ਟਾਈਮ ਨਹੀਂ ਲੱਗਣਾ। ਲਗਭਗ 40 ਕੁਆਂਟਲ ਦੇ ਕਰੀਬ ਨਿਕਲ ਜਾਂਦੀ ਆ। 40 ਕੁਆਂਟਲ ਕਿਵੇਂ ਨਿਕਲ ਜਾਂਦੀ ਆ? ਕਿਉਂਕਿ ਇਹ ਜਿਵੇਂ ਹੁਣ ਮੀਂਹ ਪਿਆ ਸਵੇਰੇ ਤੇ ਨਾਲ ਦੀ ਨਾਲ ਇਹਨੂੰ ਵੱਢ ਲਿਆ, ਕੋਈ ਇਹਦਾ ਮੋਇਸਚਰ ਨਹੀਂ ਚੈੱਕ ਹੋਣਾ ਤੇ ਨਾਲ ਦੀ ਨਾਲ ਹੀ ਇਹ ਲਗਭਗ 1600 ਤੋਂ 1700 ਰੁਪਏ ਕੁਆਂਟਲ ਦੇ ਕਰੀਬ ਵਿਕ ਜਾਣੀ ਆ ਇਹ। ਇਹ ਵੀ ਹੈਗਾ ਗੋਵਿੰਦਾ, ਗੋਵਿੰਦਾ ਕੋਈ ਸੀਡ ਆ, ਗੋਵਿੰਦਾ ਲਾਉਂਦੇ ਆ ਇਹ ਸਾਰਾ, ਉਹ ਲੱਗੀ ਹੋਈ ਆ। ਇਹ ਏਰੀਆ ਦੱਸ ਦਈਏ ਪੂਰਨਪੁਰ, UP ਦਾ ਏਰੀਆ, ਪੀਲੀਭੀਤ ਦਾ, ਪੀਲੀਭੀਤ ਦੇ ਏਰੀਏ ਦੇ ਵਿੱਚ ਹੈਗਾ ਇਹ। ਤੇ ਜ਼ਮੀਨਾਂ ਦੇ ਰੇਟ ਆਪਣੇ ਬਰਾਬਰ ਜੀ ਆ, ਉਵੇਂ ਜੀ ਆ, ਪਰ ਜਿਹੜਾ ਜ਼ਮੀਨ ਦਾ ਠੇਕਾ ਉਹ ਬਹੁਤ ਘੱਟ ਆ, ਉਹ 35 ਤੋਂ 40 ਤੱਕ ਪਹੁੰਚਿਆ ਹੋਇਆ। ਤੇ ਘੰਟਿਆਂ ਦਾ ਹਿਸਾਬ ਕਿਤਾਬ ਹੁੰਦਾ, 4000 ਤੋਂ 4500 ਰੁਪਏ ਘੰਟੇ ਦੇ ਵਾਢੀ ਦਾ ਲੈਂਦੇ ਆ ਇਹ, ਘੰਟਿਆਂ ਦੇ ਹਿਸਾਬ ਤੇ ਚੱਲਦੀ ਆ ਮਸ਼ੀਨ। ਉੱਪਰ ਤੋਂ ਵੀ ਦਿਖਾ ਦਈਏ ਆਪਾਂ ਦਾਣੇ।
ਬਿਲਕੁਲ ਹਰੀ ਆ। ਇਹੀ ਇਹਨੇ ਵਿਕ ਜਾਣੀ ਆ, ਨਾਲ ਦੀ ਨਾਲ ਸੈਲਰ ਨੂੰ ਹੋ ਜਾਣਾ ਇਹਨੇ ਸਿੱਧਾ ਇੱਥੋਂ ਸੈਲਰਾਂ ਦੇ ਵਿੱਚ। ਸੈਲਰਾਂ 'ਚ ਜਾਣਾ ਇਹਨੇ, ਸੈਲਰਾਂ 'ਚ ਜਾ ਕੇ ਤੁਲ ਜਾਣਾ। ਇਹ 9 ਜੁਲਾਈ ਦੀ ਵੀਡੀਓ ਆ, 9 ਜੁਲਾਈ 2024 ਦੀ, ਪੁਰਾਣੀ ਨਹੀਂ ਹੈਗੀ, ਇਹ ਨਵੀਂ ਵੀਡੀਓ ਆ। ਲਓ ਵੀ, ਆਹ ਤਾਂ ਨਿਬੜ ਗਿਆ, ਤਾਂ ਹੋ ਗਿਆ ਵਿਹਲਾ। ਅਗਲੇ ਪਟੇ ਜਾਊ ਉਧਰਲੇ 'ਚ ਹੁਣ, ਅਗਲੇ ਪਟੇ 'ਚ। ਉਸ ਤੋਂ ਬਾਅਦ ਆਹ ਖੜਾ, ਇਹਦਾ ਵੀ ਨਾਲ ਦੀ ਨਾਲ ਕੱਦੂ ਕਰਕੇ ਇਹਨਾਂ ਨੇ ਲਾ ਦੇਣਾ। ਨਾਲ ਦੀ ਨਾਲ ਕੱਦੂ ਕਰਕੇ ਇਹਦਾ ਵੀ ਉਸ ਤੋਂ ਬਾਅਦ ਝੋਨਾ ਲਾ ਦੇਣਾ। ਪਹਿਲਾਂ ਵੀ ਤੋਲ ਕੇ ਆਏ ਆ?
ਹਾਂਜੀ, ਪਹਿਲਾਂ ਵੀ ਤੋਲ ਕੇ ਆਏ।
ਕਿੰਨਾ ਹੋਇਆ ਸੀ ਵਜਨ?
15 ਕੁਇੰਟਲ 95 ਕਿਲੋ। ਬਾਅਦ 'ਚ 19 ਕੁਇੰਟਲ 35 ਕਿਲੋ, 340।
ਅੱਛਾ, ਜਿਹੜਾ 340 ਆਹ ਆਪਣਾ ਗੱਡੀ ਵਾਲਾ?
ਹਾਂ।
ਅੱਛਾ, ਗੱਡੀ ਵਾਲਾ ਤੋਲ ਕੇ ਆਏ ਆ, ਜਿਹੜਾ ਬੀਜ ਲਈ ਰੱਖਿਆ। ਓਕੇ ਓਕੇ, ਬੀਜ ਵਾਲਾ। ਆ ਨਵੇਂ ਪਟੇ ਸ਼ੁਰੂ ਕਰਤਾ। ਤਕੜਾ ਕੰਮ ਆ। ਦੇਖੋ ਕੀ ਬਣਦਾ ਹੁਣ।
ਕੁੰਡੀਆਂ ਦਾ ਸਿੰਘ ਫਲ ਰਹੀ।
ਹਾਂ, ਬੈਗ ਚੜੂ ਮੈਨੂੰ ਤਾਂ ਲੱਗਦਾ ਇਹ।
ਬੈਗ ਚੜੂ, ਬੈਗ।
ਬੈਗ ਚੜੂ ਇਹ। ਨਾ, ਨਵਾਂ ਰੀਹਾ ਪਾਊਗਾ। ਅਗਲੇ ਪਟੇ ਜਾ ਗਿਆ ਤੇ ਡਰਾਈਵਰ ਵਾਸਤੇ ਠੰਡਾ ਠੰਡਾ ਆ ਗਿਆ ਪੂਰਾ। ਜ਼ੀਰੋ ਕਹਿੰਦੇ। ਯਾ ਸਾਰੇ ਕੰਬਾਈਨ ਵਾਲੇ ਮਗਰ ਮਗਰ ਫਿਰਦੇ, ਕੰਬਾਈਨ ਭਾਲਦੇ ਵੀ ਕੰਬਾਈਨ ਮਿਲ ਜੇ ਸਾਨੂੰ।